ਹੋਰ ਠੀਕ ਹੈ? ਰਾਮ ਰਾਮ ਜੀ, ਠੀਕ ਹੋ? ਹਾਂ, ਹੋਰ ਠੀਕ ਹੋ? ਹੋਰ ਠੀਕ ਹੈ? ਨਮਸਤੇ ਭਾਈ, ਹੋਰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਅੱਗੇ ਦੇਖ ਲੈ ਮੰਡਵੀ ਵਾਲਾ ਵੀ ਪਤਾ ਕਰੋ ਫਿਰ। ਹੈਂ? ਆਜੋ ਸਾਰੇ ਪਿੰਡ ਵਾਲੇ, ਆਜੋ ਸਾਰੇ, ਆਜੋ।
ਅੱਗੇ ਆ ਜਾ।
ਚਲੋ ਚਲੋ ਸਾਰੀ ਲਓ ਫਿਰ, ਜ਼ਿਆਦੇ ਹੋ ਜੂ।
ਕੋਈ ਨਹੀਂ ਜੀ, ਕੋਈ ਨਹੀਂ।
ਲੈ ਲੈ ਲੈ। ਚਲੋ thank you. ਲਓ ਤੁਸੀਂ ਲਓ। ਪਿੰਡ ਦੇ ਸਰਪੰਚ ਦਾ ਤੇ ਹੋਰ ਬੰਦਿਆਂ ਦਾ ਮੂੰਹ ਮਿੱਠਾ ਕਰਾਉਣ ਤੋਂ ਮਤਲਬ ਹੈ ਵੀ ਸਾਰੇ ਪਿੰਡ ਦਾ ਮੂੰਹ ਮਿੱਠਾ ਹੋ ਗਿਆ। ਅੱਜ ਮੰਡੀ ਬੋਰਡ ਵੱਲੋਂ, ਕਿਉਂਕਿ ਜਿਹੜੀਆਂ ਸਾਡੀਆਂ ਮੰਡੀਆਂ ਨੇ ਇੱਥੇ ਪਿੰਡਾਂ ਦੀਆਂ, ਤੇ ਜ਼ਿਆਦਾਤਰ ਮੰਡੀਆਂ ਦੇ ਵਿੱਚ ਸ਼ੈੱਡ ਨਹੀਂ ਹੈਗੇ ਤੇ ਲੋਕਾਂ ਨੂੰ ਬੜੀ ਦਿੱਕਤ ਹੁੰਦੀ ਆ ਬੈਠਣ ਕਰਨ ਦੀ, ਕਈ ਵਾਰੀ ਬਾਰਦਾਨਾ ਰੱਖਣ ਦੀ ਗੱਲ ਆ ਜਾਂਦੀ ਆ ਤੇ ਬਰਸਾਤ ਹੋ ਜਾਂਦੀ ਹੈ, ਸੋ ਫਸਲ ਭਿੱਜ ਵੀ ਜਾਂਦੀ ਹੈ ਕਈ ਵਾਰੀ, ਜਿਹੜਾ ਬੋਰੀਆਂ ਇਕੱਠੀਆਂ ਹੋ ਜਾਂਦੀਆਂ ਨੇ। ਸੋ ਸ਼ੈੱਡ ਦੀ ਜ਼ਰੂਰਤ ਹਰ ਇੱਕ ਜਗ੍ਹਾ ਮਹਿਸੂਸ ਕੀਤੀ ਗਈ ਹੈ। ਤੋ ਇਸ ਲੋੜ ਨੂੰ ਸਾਹਮਣੇ ਰੱਖਦਿਆਂ ਅੱਜ ਲਹਿਰੇ ਹਲਕੇ ਦੇ ਵਿੱਚ ਬਾਦਲਗੜ੍ਹ, ਬਸ਼ਹਿਰਾ, ਮੰਡਵੀ ਤੇ ਮਣਿਆਣਾ, ਚਾਰ ਪਿੰਡ ਇਹ ਨੇ, ਤੇ ਇਸ ਤੋਂ ਬਿਨਾਂ ਮੂਨਕ ਤੇ ਖਨੌਰੀ ਮੰਡੀ ਦੇ ਵਿੱਚ, ਤੇ ਇਸ ਦੇ ਨਾਲ ਹੀ ਚੂਲੜ ਕਲਾਂ, ਡੂੜੀਆਂ, ਢੀਂਡਸਾ ਤੇ ਕੁਦਨੀ, ਇਹ ਕੁੱਲ ਮਿਲਾ ਕੇ ਦਸ ਜਿਹੜੇ ਸ਼ੈੱਡ ਨੇ ਉਹ ਇੱਥੇ ਅੱਜ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਇਹ ਇਕੱਲੇ ਕੋਈ ਇਹ ਨਹੀਂ ਵੀ ਇੱਥੇ ਕੋਈ ਆਪਣਾ ਇੱਟ ਪੱਟਤੀ ਤੇ ਇੱਟ ਰੱਖਤੀ, ਠੇਕੇਦਾਰ ਨਾਲ ਨੇ। ਕੱਲ ਤੋਂ ਹੀ ਇੱਥੇ ਸਾਰਾ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਜਾਣਾ ਹੈ। ਤੇ ਇਹਨਾਂ ਸ਼ੈੱਡਾਂ ਤੇ ਕਰੀਬ ਦੋ ਕਰੋੜ ਰੁਪਏ ਦੀ ਜਿਹੜੀ ਲਾਗਤ ਹੈ ਉਹ ਆਉਣੀ ਹੈ ਤੇ ਵੀਹ ਦਿਨਾਂ ਦੇ ਵਿੱਚ ਇਹ ਸ਼ੈੱਡ ਨੇ ਜਿਹੜੇ ਬਣ ਕੇ ਤਿਆਰ ਹੋ ਜਾਣਗੇ।
ਸੋ ਮੈਂ ਜਿੱਥੇ ਸਾਰੇ ਪਿੰਡ ਵਾਲਿਆਂ ਨੂੰ ਵਧਾਈ ਦਿੰਦਾ ਇਸ ਗੱਲ ਦੀ, ਕਿਉਂਕਿ ਬਹੁਤ ਵੱਡੀ ਜ਼ਰੂਰਤ ਸੀ। ਜਦੋਂ ਪਿੰਡ ਦੇ ਵਿੱਚੋਂ ਖੇਤ ਆਪਣਾ ਖੇਤ ਦੇ ਵਿੱਚੋਂ ਫਸਲ ਲੈ ਕੇ ਆਉਂਦੇ ਆ ਤੇ ਕਈ ਵਾਰੀ ਟਰਾਲੀ ਵਗੈਰਾ ਖੜੀ ਕਰਨ ਦੀ ਗੱਲ ਆ ਜਾਂਦੀ ਹੈ, ਹੋਰ ਆ ਜਾਂਦੀ ਹੈ, ਤਾਂ ਅੱਜ ਇਹਨਾਂ ਦੀ ਜਿਹੜੀ ਮੰਗ ਹੈ ਉਹ ਪੂਰੀ ਹੋਈ ਹੈ ਤੇ ਸਾਰਿਆਂ ਨੂੰ ਖੁਸ਼ੀ ਵੀ ਹੈ ਇਸ ਚੀਜ਼ ਦੀ। ਤੇ ਇਸ ਤੋਂ ਬਿਨਾਂ ਵੀ ਖਾਸ ਤੌਰ ਤੇ ਇਹਨਾਂ ਪਿੰਡਾਂ ਦੀ ਮੈਂ ਕਹਿ ਸਕਦਾ ਕਿ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ, ਇਹ ਪਿੰਡ ਤਾਂ ਹੁਣ ਇਹ ਕਹਿੰਦੇ ਨੇ ਕਿ ਸਾਨੂੰ ਤੇ ਸਾਰਾ ਕੁਝ ਹੀ ਮਿਲ ਗਿਆ ਜਦੋਂ ਸਾਡੇ ਖੇਤਾਂ ਨੂੰ ਪਾਣੀ ਲੱਗ ਗਿਆ। ਕਿਉਂ ਵੀ ਕਹਿੰਦੇ ਹੋ ਨਾ ਇਹ ਹੈਂ? ਸੋ ਇਸ ਕਰਕੇ ਇਹਨਾਂ ਪਿੰਡਾਂ ਦੇ ਵਿੱਚ ਪਿਛਲੇ ਅਠੱਤੀ ਸਾਲ ਤੋਂ ਪਾਣੀ ਨਹੀਂ ਲੱਗਿਆ ਸੀ, ਨਹਿਰੀ ਪਾਣੀ, ਤੇ ਇਹਨਾਂ ਲੋਕਾਂ ਨੇ ਆਸ ਵੀ ਮੁਕਾ ਦਿੱਤੀ ਵੀ ਅਠੱਤੀ ਸਾਲਾਂ ਤੇ ਲੱਗਿਆ ਨਹੀਂ, ਤੇ ਜਿਹੜੀਆਂ ਜ਼ਮੀਨਾਂ ਨੇ ਉਹਨੇ ਉਹਨਾਂ ਦਾ ਨਹੀਂ ਪਤਾ, ਖਾਲੇ ਕਿੱਥੇ ਸੀ ਉਹਨਾਂ ਦਾ ਨਹੀਂ ਪਤਾ। ਸੋ ਅਠੱਤੀ ਸਾਲਾਂ ਬਾਅਦ ਇਹਨਾਂ ਸਾਰੇ ਪਿੰਡਾਂ ਨੂੰ ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਟੇਲਾਂ ਤੇ ਪਾਣੀ ਪਹੁੰਚਾਵਾਂਗੇ, ਸੋ ਉਹ ਟੇਲਾਂ ਤੇ ਪਾਣੀ ਇੱਥੇ ਪਹੁੰਚਿਆ, ਹਰ ਖੇਤ ਨੂੰ ਪਾਣੀ ਲੱਗਿਆ। ਤੇ ਮੈਨੂੰ ਯਾਦ ਆ ਜਿੱਦਾਂ ਇੱਥੇ ਪਾਣੀ ਆਇਆ ਸੀ ਤਾਂ ਉਹਦੇ ਕਈ ਲੋਕ ਤਾਂ ਨਹਾਉਣੇ ਲੱਗ ਗਏ ਤੇ ਉਹਦੇ ਵਿੱਚ ਕੱਪੜੇ ਲਾਹ ਕੇ ਜਦੋਂ ਸੂਏ ਦੇ ਵਿੱਚ ਆਇਆ ਸੀ ਪਾਣੀ। ਸੋ ਬੜੀ ਇਹਨਾਂ ਪਿੰਡਾਂ ਦੇ ਵਿੱਚ ਤੇ ਸਭ ਤੋਂ ਵੱਡੀ ਜਿਹੜੀ ਮੈਂ ਕਹਿ ਸਕਦਾ ਹੁਣ ਇਸ ਸਮੇਂ ਬੇਸ਼ੱਕ ਬਹੁਤ ਵੱਡੀ ਤਰਾਸਦੀ ਜਿਹੜੀ ਹੈ, ਬਹੁਤ ਵੱਡੇ ਬਾੜ ਹੈ ਜਿਹੜੀ ਹੜ੍ਹ ਹੈ ਪੂਰੇ ਪੰਜਾਬ ਦੇ ਵਿੱਚ ਆਏ ਨੇ, ਸਾਰੀ ਪੰਜਾਬ ਦੀ ਇਕਨੋਮੀ ਹੈ ਜਿਹੜੀ ਉਹ ਡਗਮਗਾ ਗਈ। ਪਰ ਹਲਕੇ ਲਹਿਰੇ ਦੇ ਵਿੱਚ ਜਿੱਥੇ ਸਭ ਤੋਂ ਵੱਡੀ ਮਾਰ ਹੋਇਆ ਕਰਦੀ ਸੀ, ਦੋ ਹਜ਼ਾਰ ਤੇਈ ਦੇ ਵਿੱਚ ਬਿਆਲੀ ਹਜ਼ਾਰ ਏਕੜ ਫਸਲ ਦਾ ਨੁਕਸਾਨ ਹੋਇਆ ਸੀ ਇੱਥੇ। ਪਰ ਇਸ ਦਫਾ ਪੰਜਾਬ ਸਰਕਾਰ ਦੇ ਕੀਤੇ ਕੰਮਾਂ ਕਰਕੇ, ਸਾਰੇ ਲੋਕਾਂ ਦੇ ਸਹਿਯੋਗ ਕਰਕੇ ਤੇ ਭਗਵਾਨ ਦੇ ਆਸ਼ੀਰਵਾਦ ਸਦਕਾ ਕਿ ਜਿਹੜਾ ਘੱਗਰ ਹੈ ਇਸ ਦਫਾ ਸੱਤ ਸੌ ਪੰਜਾਹ ਫੁੱਟ ਸੱਤ ਇੰਚ ਤੇ ਪਹੁੰਚਿਆ। ਇਸ ਤੋਂ ਪਹਿਲਾਂ ਜਿਹੜਾ ਇਹਦਾ ਖਤਰੇ ਦਾ ਨਿਸ਼ਾਨ ਹੈ ਉਹ ਸੱਤ ਸੌ ਅੜਤਾਲੀ ਫੁੱਟ ਆ, ਤੇ ਦੋ ਹਜ਼ਾਰ ਤੇਈ ਦੇ ਵਿੱਚ ਸੱਤ ਸੌ ਪੰਜਾਹ ਫੁੱਟ ਤਿੰਨ ਇੰਚ ਤੇ ਜਦੋਂ ਘੱਗਰ ਪਹੁੰਚਿਆ ਸੀ ਤਾਂ ਤਰਵੰਜਾ ਜਗ੍ਹਾ ਤੋਂ ਘੱਗਰ ਟੁੱਟ ਗਿਆ ਸੀ, ਤਰਵੰਜਾ ਜਗ੍ਹਾ ਤੋਂ। ਪਰ ਇਸ ਦਫਾ ਜਿਵੇਂ ਮੈਂ ਦੱਸਿਆ ਸਾਰੇ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਸਰਕਾਰ ਵੱਲੋਂ ਘੱਗਰ ਦੇ ਦੋਹੇ ਪਾਸੇ ਮਕਰੋੜ ਸਾਹਿਬ ਤੋਂ ਕੜੈਲ ਤੱਕ ਸੋਲਾਂ ਸੋਲਾਂ ਫੁੱਟ ਚੌੜੇ ਬੰਨ੍ਹ ਬੰਨੇ ਸੀ ਤੇ ਸੱਤ ਸੌ ਪੰਜਾਹ ਫੁੱਟ ਸੱਤ ਇੰਚ ਘੱਗਰ ਨੌ ਦਿਨ ਤੱਕ ਲਗਾਤਾਰ ਨੌ ਦਿਨ ਤੱਕ ਉੱਥੇ ਸਟੇਬਲ ਰਿਹਾ, ਪਰ ਕੋਈ ਨੁਕਸਾਨ ਨਹੀਂ ਹੋਇਆ, ਬਹੁਤ ਬਚਤ ਰਹਿ ਗਈ। ਆ ਜਿਹੜੇ ਸਾਰੇ ਲੋਕ ਖੜੇ ਆ ਤੇ ਇਹਨਾਂ ਦੇ ਚਿਹਰਿਆਂ ਤੇ ਰੌਣਕ ਵੀ ਹੈ, ਪਰ ਹਾਲਤ ਇਹ ਬਣ ਜਾਂਦੀ ਸੀ ਤੇ ਜਦੋਂ ਕਦੀ ਇਸ ਤਰ੍ਹਾਂ ਦੀ ਮਾੜੀ ਘਟਨਾ ਵਾਪਰ ਜਾਂਦੀ ਸੀ, ਨੁਕਸਾਨ ਹੋਣ ਲੱਗਦਾ ਸੀ ਤਾਂ ਇੱਥੇ ਰਹਿੰਦਾ ਕੱਖ ਨਹੀਂ ਸੀ।
ਸੋ ਬਹੁਤ ਵੱਡਾ ਨੁਕਸਾਨ ਹੋਣ ਤੋਂ ਕਰੀਬ ਚਾਰ ਸੌ ਕਰੋੜ ਰੁਪਏ ਦਾ ਨੁਕਸਾਨ ਜਿਹੜਾ ਉਹ ਲੋਕਾਂ ਦਾ ਹੋ ਜਾਣਾ ਸੀ ਜੇ ਇਸ ਤਰ੍ਹਾਂ ਨੁਕਸਾਨ ਹੁੰਦਾ, ਪਰ ਬਚ ਗਿਆ। ਸੋ ਇਸ ਦੇ ਲਈ ਅਸੀਂ ਧੰਨਵਾਦ ਵੀ ਕਰਦੇ ਹਾਂ, ਰੱਬ ਦਾ ਧੰਨਵਾਦ ਕਰਦੇ ਹਾਂ ਤੇ ਲੋਕਾਂ ਦਾ, ਮੈਂ ਵਿਸ਼ੇਸ਼ ਤੌਰ ਤੇ ਸਾਰੀਆਂ ਸੰਸਥਾਵਾਂ ਦਾ, ਜਿਹੜੇ ਲੋਕ ਜਿਨ੍ਹਾਂ ਦਾ ਘੱਗਰ ਦੇ ਨਾਲ ਕੋਈ ਪਿੰਡ ਵੀ ਨਹੀਂ ਲੱਗਦਾ ਸੀ, ਜਿਨ੍ਹਾਂ ਨੂੰ ਘੱਗਰ ਦੀ ਮਾਰ ਵੀ ਨਹੀਂ ਸੀ, ਉਹ ਲੋਕ ਵੀ ਉੱਥੇ ਪਹੁੰਚੇ, ਉਹਨਾਂ ਲੋਕਾਂ ਨੇ ਵੀ ਸਹਿਯੋਗ ਦਿੱਤਾ। ਸੋ ਇਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਪੂਰੀ ਤਰ੍ਹਾਂ ਲੋਕਾਂ ਦੀ ਸੇਵਾ ਦੇ ਵਿੱਚ ਲੱਗੀ ਹੋਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ, ਭਾਵੇਂ ਕੋਈ ਸਟੇਡੀਅਮਾਂ ਦੀ ਗੱਲ ਹੈ, ਉਹ ਵੀ ਅਸੀਂ ਲੈ ਕੇ ਆਵਾਂਗੇ। ਹੋਰ ਠੀਕ ਹੋ?
ਹਾਂਜੀ ਹਾਂਜੀ।
ਲੈ ਤੇਰੇ ਪਾਈਏ,
ਨਾ ਜੀ, ਕੋਈ ਨਾ, ਕੋਈ ਨਾ, ਕੋਈ ਨਾ।
ਲੈ ਤੇਰੇ ਪਾਈਏ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਹੋਰ ਠੀਕ ਹੈ ਜੀ।
ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ, ਪੰਚ ਸਹਿਬਾਨ, ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਸਹਿਬਾਨ, ਅੱਜ ਤੁਹਾਨੂੰ ਪਤਾ ਹੀ ਹੈ ਕਿ ਮੰਤਰੀ ਸਾਹਿਬ ਜਦੋਂ ਆਉਂਦੇ ਨੇ ਹਲਕੇ ਦੇ ਵਿੱਚ ਕੁਛ ਨਾ ਕੁਛ ਲੈ ਕੇ ਹੀ ਆਉਂਦੇ ਨੇਗੇ। ਹਫ਼ਤੇ ਬਾਅਦ ਗੇੜਾ ਮਾਰਦੇ ਨੇਗੇ, ਜਦੋਂ ਉਦਘਾਟਨ ਹੀ ਕਰਨ ਆਉਂਦੇ ਨੇਗੇ। ਤੇ ਅੱਜ ਸੱਤ ਅੱਠ ਪਿੰਡਾਂ ਦੇ ਵਿੱਚ ਪ੍ਰੋਗਰਾਮ ਜਿਹੜੇ ਰੱਖੇ ਨੇ, ਸਵੇਰ ਤੋਂ ਬਾਦਲਗੜ੍ਹ ਤੋਂ ਸ਼ੁਰੂ ਕੀਤੇ ਹੋਏ ਨੇਗੇ। ਅੱਜ ਬਸਹਿਰੇ ਪਿੰਡ ਨੂੰ ਵੀ ਤੁਹਾਨੂੰ ਮਾਣ ਮਿਲਿਆ ਹੈਗਾ, ਜਿਹੜਾ ਮੰਡੀ ਦਾ ਸ਼ੈੱਡ ਹੈਗਾ ਉਹ ਅੱਜ ਉਦਘਾਟਨ ਕੀਤਾ ਮੰਤਰੀ ਸਾਹਿਬ ਨੇ। ਤੇ ਮੰਤਰੀ ਸਾਹਿਬ, ਅਸੀਂ ਕੱਲ ਜਿਹੜਾ ਸੈਸ਼ਨ ਸੀ ਉਹ ਚ ਦੇਖ ਰਹੇ ਸੀਗੇ, ਪਰ ਮੈਂ ਸੁਣ ਰਿਹਾ ਸੀਗਾ ਮੁੱਖ ਮੰਤਰੀ ਸਾਹਿਬ ਜਦੋਂ ਸਪੀਚ ਕਰ ਰਹੇ ਸੀ, ਉਹ ਕਹਿ ਰਹੇ ਸੀਗੇ ਵੀ ਐਤਕੀ ਜਿਹੜਾ ਸਭ ਤੋਂ ਵੱਡਾ ਮੈਂ ਦੇਖਿਆ ਵੀ ਘੱਗਰ ਦੇ ਵਿੱਚ ਇੰਨਾ ਪਾਣੀ ਕਿਤੇ ਨਹੀਂ ਆਇਆ ਸੀ। ਲਹਿਰੇ ਤੱਕ ਹੀ ਨੁਕਸਾਨ ਹੋਣਾ ਸੀ, ਕਿਉਂਕਿ ਪਹਿਲਾਂ ਦੋ ਤੋਂ ਤਿੰਨ ਦਿਨ ਪਾਣੀ ਹੈ ਜਿਹੜਾ ਘੱਗਰ ਚੋਂ ਬਾਹਰ ਆਉਂਦਾ ਹੁੰਦਾ ਸੀਗਾ, ਤੀਜੇ ਦਿਨ ਚੌਥੇ ਦਿਨ ਪਾਣੀ ਵਾਪਸ ਜਾਣਾ ਸਟਾਰਟ ਹੋ ਜਾਂਦਾ ਸੀ। ਐਤਕੀ ਤਾਂ ਲਗਾਤਾਰ ਅੱਠ ਨੌਂ ਦਿਨ ਹੈ ਜਿਹੜਾ ਪਾਣੀ ਨੇ ਬਾਹਰ ਨਿਕਲਣਾ ਸੀ। ਬਹੁਤ ਵੱਡਾ ਜਿਹੜਾ ਨੁਕਸਾਨ ਆਪਣੇ ਹਲਕੇ ਦਾ ਹੋਣਾ ਸੀਗਾ। ਤੇ ਜੋ ਤੁਸੀਂ ਪ੍ਰਸ਼ਾਸਨ ਨੇ, ਹਲਕੇ ਨੇ ਮਿਲ ਕੇ ਜਿਹੜੀ ਇਸ ਆਫਤ ਦੇ ਵਿੱਚੋਂ ਆਪਣੇ ਹਲਕੇ ਨੂੰ ਬਚਾਇਆ, ਪਹਿਲਾਂ ਤਾਂ ਅਸੀਂ ਸਰਕਾਰ ਦਾ, ਮੰਤਰੀ ਸਾਹਿਬ ਦਾ ਤੇ ਮੁੱਖ ਮੰਤਰੀ ਸਾਹਿਬ ਜਿਹੜੇ ਸਾਡਾ ਬਿਮਾਰ ਹੋਣ ਦੇ ਬਾਵਜੂਦ ਵੀ ਲਹਿਰੇ ਹਲਕੇ ਵਾਸਤੇ ਨਿਗਾਹ ਰੱਖ ਰਹੇ ਸੀਗੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਹੁਣ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਜਿਹੜੇ ਕੀਮਤੀ ਵਿਚਾਰ ਨੇਗੇ ਉਹ ਲੋਕਾਂ ਸਾਹਮਣੇ ਰੱਖਣ। ਮੰਤਰੀ ਸ਼੍ਰੀ ਵਰਿੰਦਰ ਕੁਮਾਰ ਜੀ ਗੋਇਲ।
ਸਾਰੇ ਹੀ ਪਿੰਡ ਦੇ ਉਹ ਬੰਦ ਕਰ ਲਓ ਤੁਸੀਂ।
ਜੀ ਸਰ, ਆ ਬੰਦ ਵੀ ਬੰਦ।
ਕੋਈ ਨਹੀਂ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਕੋਈ ਨੀ, ਬਹਿ ਜਾਓ। ਸਾਰੇ ਹੀ ਪਿੰਡ ਦੇ ਸਰਪੰਚ ਸਾਹਿਬ, ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ, ਸਾਰੇ ਪਿੰਡ ਦੇ, ਕਿਉਂਕਿ ਜੇ ਫਿਰ ਮੈਂ ਇਕੱਲੇ ਇਕੱਲੇ ਦਾ ਨਾਂ ਲੈਣ ਲੱਗ ਜਾਂ, ਫਿਰ ਰਹਿ ਜਾਂਦਾ ਕਿਸੇ ਦਾ ਨਾਂ, ਤੇ ਜਿਹਦਾ ਨਾਂ ਰਹਿ ਗਿਆ ਫਿਰ ਉਹ ਸਮਝਦਾ ਕਿਤੇ ਮੈਂ ਫਿਰ ਜ਼ਿਆਦੇ ਉਹ ਨਹੀਂ ਹੈਗਾ। ਸੋ ਇਸ ਕਰਕੇ ਸਮੂਹਿਕ ਤੌਰ ਤੇ ਹੀ ਮੈਂ ਸਾਰਿਆਂ ਦਾ, ਜਿਹੜੇ ਸਾਰੇ ਪਿੰਡ ਦੇ ਕਾਫੀ ਲੋਕ ਆਏ ਹੋਏ ਨੇ ਤੇ ਆਂਢ ਗੁਆਂਢ ਦੇ ਵਿੱਚੋਂ ਵੀ ਸਾਰੇ ਪਤਵੰਤੇ ਸੱਜਣ, ਪਾਰਟੀ ਦੇ ਵਰਕਰ ਸਾਹਿਬਾਨ ਉਹ ਵੀ ਆਏ ਆ। ਸੋ ਅੱਜ ਦਾ ਜਿਹੜਾ ਦਿਨ ਹੈ, ਜਿਵੇਂ ਪਹਿਲਾਂ ਕਰਮਜੀਤ ਨੇ ਦੱਸਿਆ ਕਿ ਸ਼ੈੱਡ ਦੀ ਬਹੁਤ ਜ਼ਰੂਰਤ ਹੁੰਦੀ ਹੈ, ਮਹਿਸੂਸ ਕਰਦੇ ਹਾਂ ਆਪਾਂ ਸਾਰੇ, ਤੇ ਆਪਣੇ ਸਾਰੇ ਕਰੀਬ ਸ਼ੈੱਡਾਂ ਦੀ ਕਮੀ ਹੈ। ਸੋ ਅੱਜ ਦਸ ਜਗ੍ਹਾ ਤੇ ਦੋ ਕਰੋੜ ਰੁਪਏ ਦੇ ਕਰੀਬ ਇਹ ਤੇ ਲੱਗਣਾ ਤੇ ਦਸ ਜਗ੍ਹਾ ਤੇ ਸ਼ੈੱਡ ਨੇ ਜਿਹੜੇ ਅੱਜ ਹਲਕੇ ਲਹਿਰੇ ਦੇ ਵਿੱਚ ਬਣਾਏ ਜਾਣਗੇ, ਤੇ ਜਿਹੜੀਆਂ ਮੰਡੀਆਂ ਰਹਿ ਗਈਆਂ ਉਹਨਾਂ ਦੇ ਵਿੱਚ ਵੀ ਅਗਲੇ ਪੜਾਅ ਦੇ ਵਿੱਚ ਬਣਾ ਲਾਂਗੇ। ਮਤਲਬ ਮੇਰਾ ਟੀਚਾ ਇਹ ਹੈ ਵੀ ਹਰ ਮੰਡੀ ਦੇ ਵਿੱਚ ਸ਼ੈੱਡ ਹੋਵੇ, ਕਿਉਂਕਿ ਸ਼ੈੱਡ ਦੀ ਜ਼ਰੂਰਤ ਬਹੁਤ ਜ਼ਰੂਰੀ ਹੈ। ਕਿਤੇ ਨਹੀਂ ਜਦੋਂ ਬਰਸਾਤ ਹੋ ਜਾਂਦੀ ਹੈ ਜਾਂ ਧੁੱਪ ਛਾਂ ਹੋ ਜਾਂਦੀ ਹੈ, ਸਮਾਨ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ ਤੇ ਕਿਤੇ ਕੋਈ ਵਹੀਕਲ ਖੜੀ ਕਰਨ ਦੀ ਵੀ ਗੱਲ ਆ ਜਾਂਦੀ ਹੈ। ਸੋ ਇਹਦੀ ਸਾਰੇ ਤੁਹਾਨੂੰ ਵਧਾਈ ਹੈ ਇਸ ਚੀਜ਼ ਦੀ ਕਿ ਸੌ ਫੁੱਟ ਲੰਬਾ ਤੇ ਪੰਜਾਹ ਫੁੱਟ ਚੌੜਾ ਵੱਡਾ ਸ਼ੈੱਡ ਇੱਥੇ ਬਣਨਾ। ਤੇ ਬਾਕੀ ਆ ਕਰਮਜੀਤ ਕਹਿ ਰਿਹਾ ਸੀ, ਉਹ ਕਹਿੰਦੇ ਸੀਰੀਅਸ ਨਹੀਂ। ਦੇਖੋ, ਵਿਰੋਧੀਆਂ ਨੇ ਤਾਂ ਕਹਿਣਾ ਹੈ। ਹੁਣ ਉਹ ਤਾਂ ਮੇਰਾ ਅਸਤੀਫਾ ਮੰਗੀ ਜਾਂਦੇ ਸੀ ਕੱਲ ਪ੍ਰਤਾਪ ਸਿੰਘ ਬਾਜਵੇ ਹੋਰੀ, ਸੁਣਿਆ ਹੀ ਹੋਊਗਾ ਤੁਹਾਨੂੰ, ਕਹਿੰਦੇ ਮੰਤਰੀ ਅਸਤੀਫਾ ਦੇਵੇ। ਹੁਣ ਦੇਖੋ, ਮੈਨੂੰ ਦੱਸ ਦਿਓ ਵੀ ਕੋਈ ਐਸਾ ਸਿਸਟਮ ਅੱਜ ਤੱਕ ਬਣਿਆ ਵੀ ਜਿਹੜਾ ਪਾਣੀ ਨੂੰ ਰੋਕ ਦੇ? ਕਿਹੜਾ ਹੱਥ ਲਾ ਕੇ ਪਾਣੀ ਨੂੰ ਰੋਕ ਦੂਗਾ? ਹੁਣ ਪਾਣੀ ਆਇਆ ਬੇਹਿਸਾਬ ਪਾਣੀ ਅੱਜ ਤੱਕ ਦੇ ਇਤਿਹਾਸ ਦੇ ਵਿੱਚ, ਜਿਵੇਂ ਤੁਸੀਂ ਕੱਲ ਸੁਣਿਆ ਹੈ ਸਾਰਿਆਂ ਨੇ, ਤਾਂ ਮੈਂ ਉੱਥੇ ਬੋਲਿਆ ਸੀ, ਅੱਜ ਤੱਕ ਨਹੀਂ ਇੰਨਾ ਪਾਣੀ ਆਇਆ ਪੂਰੇ ਪੰਜਾਬ ਦੇ ਵਿੱਚ। ਅੱਜ ਜਿੰਨੇ ਤੁਸੀਂ ਬੈਠੇ ਹੋ, ਕਿਸੇ ਨੇ ਆਪਦੀ ਉਮਰ 'ਚ ਦੇਖਿਆ ਇੰਨਾ ਪਾਣੀ ਕਦੀ?
ਨਹੀਂ ਜੀ।
ਉੱਨੀ ਸੌ ਅਠਾਸੀ ਦੀ ਗੱਲ ਕਰਦੇ ਹੁੰਦੇ ਸੀ ਵੀ ਉੱਨੀ ਸੌ ਅਠਾਸੀ 'ਚ ਪਾਣੀ ਆਇਆ, ਪਰ ਉੱਨੀ ਸੌ ਅਠਾਸੀ ਤੋਂ ਵੀ ਵੀਹ ਪਰਸੈਂਟ ਪਾਣੀ ਹੈ ਜਿਹੜਾ ਜ਼ਿਆਦਾ ਆਇਆ। ਹੁਣ ਇਹ ਕਹੀ ਜਾਂਦੇ ਸੀ ਉੱਤੇ ਜੀ ਡੈਮ 'ਚੋਂ ਪਾਣੀ ਛੱਡਤਾ, ਹੋਰ ਪਾਣੀ ਛੱਡਤਾ, ਹੁਣ ਖੱਡਾਂ 'ਚੋਂ ਆ ਗਿਆ, ਨਾਲਿਆਂ 'ਚੋਂ ਆ ਗਿਆ। ਪਰ ਮੈਂ ਇਹ ਗੱਲ ਜ਼ਿੰਮੇਵਾਰੀ ਦੇ ਨਾਲ ਕਹਿ ਸਕਦਾ ਕਿ ਜੋ ਪੰਜਾਬ ਸਰਕਾਰ ਨੇ ਪ੍ਰਬੰਧ ਕੀਤੇ ਮੁੱਖ ਮੰਤਰੀ ਦੀ ਹਦਾਇਤ ਤੇ, ਜੇ ਪ੍ਰਬੰਧ ਸਹੀ ਨਾ ਕੀਤੇ ਹੁੰਦੇ ਤਾਂ ਨੁਕਸਾਨ ਇਸ ਤੋਂ ਕਈ ਗੁਣਾ ਜ਼ਿਆਦਾ ਹੋਣਾ ਸੀ। ਇਹ ਗੱਲ ਮੈਂ ਜ਼ਿੰਮੇਵਾਰੀ ਦੇ ਨਾਲ ਕਹਿ ਸਕਦਾ। ਹਰ ਜਗ੍ਹਾ ਤੇ ਕੰਮ ਕੀਤਾ। ਹੁਣ ਘੱਗਰ ਦੀ ਲਾ ਲਓ ਤੁਸੀਂ, ਜੇ ਦੋਹੇ ਪਾਸੇ ਸੋਲਾਂ ਸੋਲਾਂ ਫੁੱਟ ਚੌੜਾ ਜਿਹੜਾ ਬੰਨ ਬੰਨਿਆ ਗਿਆ ਸੀ, ਜੇ ਇਹ ਬੰਨ ਨਾ ਹੁੰਦਾ ਤਾਂ ਕੀ ਹਾਲਤ ਹੁੰਦੀ, ਹੁਣ ਤੁਸੀਂ ਸਾਰੇ ਮਹਿਸੂਸ ਕਰ ਸਕਦੇ ਹੋ। ਪਹਿਲਾਂ ਆਪਣੇ ਸਾਹਮਣੇ ਘੱਗਰ ਟੁੱਟ ਜਾਂਦਾ ਸੀ, ਬਿਲਕੁਲ ਦੇਖ ਰਹੇ ਤੇ ਉਹ ਘੱਗਰ ਟੁੱਟ ਗਿਆ ਉੱਥੇ, ਕਰ ਕਰ ਕੁਛ ਨਹੀਂ ਸਕਦੇ ਤੇ, ਕਿਉਂਕਿ ਬੰਨ ਹੈ ਨਹੀਂ ਤੇ ਕਿਤੇ ਚਾਰ ਫੁੱਟ ਦਾ ਬੰਨ ਸੀ, ਕਿਤੇ ਦੋ ਫੁੱਟ ਦਾ ਬੰਨ ਸੀ।
ਉਹ ਤਾਂ ਦੇਖਣ ਦੇਖਣ ਆਏ ਕਰਦੇ ਜੀ ਵੈਸਾ। ਨਾ ਕੁਛ ਨਹੀਂ ਕਦੇ ਮਾਟੀ ਨੇ ਪਾਈ ਕਿਲੋ ਹੀ।
ਤੇ ਜੋ ਘੱਗਰ ਟੁੱਟ ਜਾਂਦਾ, ਆਪਣੇ ਸਾਹਮਣੇ ਟੁੱਟ ਗਿਆ, ਨਾ ਉੱਥੇ ਮਿੱਟੀ ਪਹੁੰਚ ਸਕਦੀ ਸੀ, ਨਾ ਉੱਥੇ ਬੰਦਾ ਪਹੁੰਚ ਸਕਦਾ ਸੀ। ਪਰ ਹੁਣ ਜਿਹੜੇ ਬੰਨ ਤੇ ਚੌਵੀ ਘੰਟੇ ਪੈਟਰੋਲਿੰਗ ਆਪਾਂ ਰੱਖੀ, ਸਾਰੇ ਡਿਪਾਰਟਮੈਂਟ ਦੇ ਬੰਦਿਆਂ ਦੀ ਡਿਊਟੀ ਲਾਈ ਹੋਈ ਸੀ। ਇਹ ਡਿਊਟੀ ਸੀ ਕਿ ਇਕੱਲੀ ਤੁਹਾਡੀ ਡਿਊਟੀ ਨਹੀਂ ਹੈ ਇੱਥੇ, ਤੁਹਾਡੀ ਜ਼ਿੰਮੇਵਾਰੀ ਹੈ ਕਿ ਇੱਥੇ ਜੇ ਕਿਤੇ ਪਾੜ ਪੈ ਗਿਆ ਤੁਸੀਂ ਜ਼ਿੰਮੇਵਾਰ ਹੋ। ਦਿਨ ਰਾਤ ਉੱਥੇ ਪਹਿਰਾ ਸੀ। ਸੋ ਜੇ ਸਰਕਾਰ ਨੇ ਕੰਮ ਕੀਤਾ ਨਹੀਂ ਤੇ ਚਲੋ ਮੈਂ ਤਾਂ ਨੁਕਸਾਨ ਦਾ ਸ਼ਬਦ ਜਿੰਨੀ ਦੇਰ ਘੱਗਰ 'ਚ ਪਾਣੀ ਰਿਹਾ, ਮੈਂ ਨੁਕਸਾਨ ਦਾ ਸ਼ਬਦ ਆਪਦੀ ਜ਼ੁਬਾਨ ਤੇ ਨਹੀਂ ਲਿਆਂਦਾ ਵੀ ਨੁਕਸਾਨ ਦੀ ਗੱਲ ਹੀ ਨਾ ਕਰੀਏ, ਤੇ ਕੀ ਹੋ ਜਾਣਾ ਤੇ ਨਹੀਂ ਆਪਾਂ ਸਾਰੇ ਮਹਿਸੂਸ ਕਰ ਸਕਦੇ ਹਾਂ। ਸੋ ਸਰਕਾਰ ਨੇ ਇੱਥੇ ਚਾਰ ਕਰੋੜ ਰੁਪਈਆ ਲਾਇਆ, ਕਹਿੰਦੇ ਪੈਸੇ ਨਹੀਂ ਲਾਇਆ ਕਿਤੇ ਕਹਿੰਦੇ। ਦੇਖੋ ਉਹਨਾਂ ਨੇ ਆਪਦੀ ਗੱਲ ਕਹਿਣੀ ਹੈ ਉਹਨਾਂ ਨੇ, ਪਰ ਮੈਂ ਇਹ ਸਮਝਦਾ ਕਿ ਮੈਂ ਤਾਂ ਦੇਖੋ ਜ਼ਿੰਦਗੀ 'ਚ ਇਹ ਕੰਮ ਕਦੀ ਕੀਤਾ ਨਹੀਂ। ਮੈਂ ਤਾਂ ਜੇ ਕੋਈ ਗੱਲ, ਹੁਣ ਤੁਸੀਂ ਲੋਕ ਵੀ ਮੇਰੇ ਕੋਲੇ ਜਾਂਦੇ ਆ, ਜੇ ਕੋਈ ਕੰਮ ਹੋਣ ਵਾਲਾ ਤੁਹਾਨੂੰ ਹਾਂ ਕਰ ਦਿੰਦਾ, ਜਿਹੜਾ ਨਹੀਂ ਹੋਣ ਵਾਲਾ ਤੁਹਾਨੂੰ ਸਪਸ਼ਟ ਜਵਾਬ ਦੇ ਦਿੰਦੇ ਆ ਵੀ ਭਾਈ ਇਹ ਮੇਰੇ ਵੱਸ ਦੀ ਗੱਲ ਨਹੀਂ। ਫਿਰ ਭਾਵੇਂ ਗੁੱਸਾ ਮੰਨੇ ਤੇ ਭਾਵੇਂ ਗਿਲਾ ਮੰਨੇ ਕੋਈ, ਪਰ ਝੂਠ ਬੋਲਣ ਦੀ ਤਾਂ ਰਾਜਨੀਤੀ 'ਚ ਕੋਈ ਮਤਲਬ ਨਹੀਂ ਹੈ। ਉਹ ਤੇ ਕਹਿੰਦੇ ਸੱਤ ਲੱਖ ਕਿਊਸਿਕ ਪਾਣੀ ਛੱਡਤਾ ਰਾਵੀ ਵਾਸਤੇ ਆਪਣਾ ਰਣਜੀਤ ਸਾਗਰ ਡੈਮ ਤੇ, ਤੇ ਫਿਰ ਮੈਂ ਉੱਠ ਕੇ ਕਿਹਾ ਤੇ ਲਾ ਜੋ ਦੱਸ ਦੋ ਕਿੱਥੇ ਛੱਡਤਾ। ਉਹ ਉਹਨਾਂ ਦੇ ਆਪਦੀਆਂ ਕਹਾਣੀਆਂ ਨੇ, ਉਹਨਾਂ ਨੇ ਆਪਦੀ ਰਾਜਨੀਤੀ ਚਮਕਾਣੀ ਹੈ, ਪਰ ਲੋਕ ਸਭ ਕੁਝ ਜਾਣਦੇ ਆ, ਲੋਕਾਂ ਨੂੰ ਪਤਾ ਸਾਰੀ ਗੱਲ ਦਾ। ਸੋ ਜੋ ਸਰਕਾਰ ਨੇ ਪ੍ਰਬੰਧ ਕੀਤੇ, ਹੁਣ ਇੱਥੇ ਹੀ ਲਾ ਲਓ ਤੁਸੀਂ, ਤਰਪਾਲਾਂ ਦੀ ਗਲਤੀ ਤਰਪਾਲਾਂ ਦਿੱਤੀਆਂ, ਪਹਿਲੀ ਵਾਰੀ ਹੋਇਆ ਇਹ। ਕਰੇਟ ਦੀ ਲੋੜ ਸੀ, ਕਰੇਟ ਦਿੱਤੇ। ਮਿੱਟੀ ਸੱਤਰ ਕਿਲੋਮੀਟਰ ਤੱਕ ਤੋਂ ਵੀ ਮਿੱਟੀ ਆਉਂਦੀ ਰਹੀ ਹੈ। ਕਿਸੇ ਨੇ ਮਿੱਟੀ ਮੰਗ ਲਈ, ਕਿਤੇ ਮੰਗ ਲਈ, ਸਾਨੂੰ ਪਤਾ ਵੀ ਹੈ, ਕਈਆਂ ਨੇ ਖੇਤ ਦੇ ਲਈ ਵੀ ਪਵਾ ਲਈ, ਪਵਾ ਲਓ ਕੋਈ ਗੱਲ ਨਹੀਂ।
ਮਿੱਟੀ ਅਜੇ ਤੱਕ ਵੀ ਆ ਰਹੀਆਂ ਜੀ, ਟਰਾਲੀ ਅੱਜ ਵੀ ਖੜੀ ਹੈ ਜੀ ਅਜੇ ਘੱਗਰ ਤੇ।
ਅੱਜ ਵੀ ਹੈ। ਸੋ ਮਤਲਬ ਕਹਿਣ ਦਾ, ਪਰ ਤੁਹਾਡਾ ਸਹਿਯੋਗ ਬਹੁਤ ਵੱਡਾ ਸੀ, ਲੋਕਾਂ ਦਾ ਸਹਿਯੋਗ ਵੱਡਾ ਸੀ, ਰੱਬ ਦਾ ਆਸ਼ੀਰਵਾਦ ਸੀ, ਕਿਉਂਕਿ ਲੋਕਾਂ ਦੇ ਵਿੱਚ ਰੱਬ ਵਸਦਾ। ਜਦੋਂ ਤੁਸੀਂ ਸਾਰੇ ਇਕੱਠੇ ਸੀ ਤਾਂ ਰੱਬ ਵੀ ਆ ਕੇ ਤੁਹਾਡੇ 'ਚ ਬੈਠ ਗਿਆ। ਰੱਬ ਨੇ ਵੀ ਦੇਖਿਆ ਇੰਨੀ ਦੁਨੀਆ ਫਿਰਦੀ ਹੈ ਤੇ ਰੱਬ ਵੀ ਨਾਲ ਹੋ ਗਿਆ ਆਪਣੇ। ਸੋ ਨੌ ਦਿਨ ਲਗਾਤਾਰ, ਨੌ ਦਿਨ, ਅੱਜ ਤੱਕ ਦਾ ਇਤਿਹਾਸ ਹੈ ਇਹ, ਤੁਸੀਂ ਤਾਂ ਮੇਰੇ ਨਾਲੋਂ ਜ਼ਿਆਦਾ ਜਾਣਦੇ ਹੋ ਘੱਗਰ ਬਾਰੇ। ਅੱਜ ਤੱਕ ਦਾ ਇਤਿਹਾਸ ਹੈ ਇਹ ਕਿ ਨਹੀਂ ਜਿਵੇਂ ਕਿਹਾ
ਸਾਰੇ ਤਾਂ ਸੋਲਾਂ ਦਿਨ ਲੱਗੇ ਜੀ ਸਾਰੇ ਤਾਂ, ਸੋਲਾਂ ਸਤਾਰਾਂ ਦਿਨ, ਅਠਾਈ ਤਰੀਕ ਤਾਂ ਇਹ ਲੱਗੇ ਤੇ ਜੀ ਆ ਗਿਆ ਆਪਣਾ।
ਨਹੀਂ ਦੋ ਤਿੰਨ ਦਿਨ ਘੱਗਰ 'ਚ ਪਾਣੀ ਆਉਂਦਾ ਤੇ ਵਾਪਸ ਮੁੜ ਜਾਂਦਾ ਸੀ, ਹੁਣ ਨੌ ਦਸ ਦਿਨ ਲਗਾਤਾਰ ਆਉਂਦਾ ਰਿਹਾ।
ਹਾਂ, ਨੌ ਦਸ ਦਿਨ ਤੋਂ ਜੀ ਪਾਣੀ ਚੜ੍ਹਦੇ ਰਿਹਾ।
ਸੋ ਇਸ ਕਰਕੇ ਬਹੁਤ ਵੱਡੀ ਆਫਤ ਸੀ ਜਿਹ ਚੋਂ ਚਲੋ ਅਸੀਂ ਬਚੇ ਹਾਂ, ਪਰ ਪੰਜਾਬ ਡੁੱਬ ਗਿਆ।
ਹੁਣ ਜਿਹੜੀ ਉੱਥੇ ਹਾਲਤ ਹੋਈ ਹੈ, ਮੈਂ ਦਸੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਇਆ, ਜਿਹੜਾ ਦੁੱਖ ਉੱਥੇ ਦੇਖਿਆ ਉਹ ਮਤਲਬ ਮਹਿਸੂਸ ਕਰ ਸਕਦਾ ਮੈਂ ਜਿਹਨੇ ਦੇਖਿਆ, ਦੱਸਣਾ ਵੀ ਔਖਾ ਹੈ। ਡੇਢ ਡੇਢ ਦੋ ਦੋ ਲੱਖ ਦੀਆਂ ਮੱਝਾਂ ਲੋਕਾਂ ਨੇ ਐ ਸੰਗਲ ਖੋਲ੍ਹਤੇ ਵੀ ਚਲੋ ਵਿਚਾਰੀਆਂ ਜਿੱਥੇ ਜਾਣਗੀਆਂ ਜਾਣਗੀਆਂ, ਵੀ ਸੰਗਲ ਬੱਝੇ ਤਾਂ ਨਾ ਮਰ ਜਾਣ ਇਹ, ਕਿੱਲੇ ਤੇ ਤਾਂ ਨਾ ਮਰ ਜਾਣ ਇਹ। ਇਸ ਤਰ੍ਹਾਂ ਦੇ ਹਾਲਤ ਹੋਏ ਉੱਥੇ। ਜਦੋਂ ਪਾਣੀ ਛੇ ਛੇ ਫੁੱਟ ਆ ਗਿਆ, ਸੱਤ ਸੱਤ ਫੁੱਟ ਪਾਣੀ ਆ ਗਿਆ, ਉੱਥੇ ਕੀਤਾ ਕੀ ਜਾ ਸਕਦਾ ਸੀ? ਲੋਕਾਂ ਨੂੰ ਬਚਾਇਆ ਜਾ ਸਕਦਾ ਸੀ, ਲੋਕ ਬਚਾਏ ਅਸੀਂ। ਸੋ ਇਹ ਬਹੁਤ ਵੱਡੀ ਤਰਾਸਦੀ ਜਿਹੜੀ ਆਈ ਸੀ, ਉਹ ਤੋਂ ਚਲੋ ਇਹ ਵੀ ਦੁੱਖ ਹੈ ਸਾਨੂੰ ਇਸ ਚੀਜ਼ ਦਾ ਕਿ ਕੇਂਦਰ ਦੀਆਂ ਸਰਕਾਰਾਂ ਸਾਡੇ ਨਾਲ ਮਜ਼ਾਕ ਹੀ ਕਰਕੇ ਵਗ ਗਈ। ਪ੍ਰਧਾਨ ਮੰਤਰੀ ਸਾਹਿਬ ਆਏ, ਹੁਣ ਵੀਹ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਆ ਤੇ ਉਹ ਸੋਲਾਂ ਸੌ ਕਰੋੜ ਦੀ ਗੱਲ ਕਰਕੇ ਵਗ ਗਏ। ਉਹ ਵੀ ਆ ਹੁਣ ਦੂਜੇ ਆਗੂ ਸਾਹਿਬਾਨ ਨੇ ਸਾਰੀਆਂ ਗੱਲਾਂ ਮੈਂ ਕਹੀਆਂ ਸੀ, ਤੁਸੀਂ ਸੁਣਿਆ ਸਾਰਿਆਂ ਨੇ? ਹੈ ਸੁਣ ਵੀ ਲਿਆ ਕਰੋ ਵੀ ਅਸੀਂ ਕੀ ਬੋਲਦੇ ਉੱਥੇ ਆ ਸੋਮਵਾਰ। ਠੀਕ ਠੀਕ ਬੋਲਿਆ ਮੈਂ ਉੱਥੇ? ਹੈ ਤਸੱਲੀ ਆ ਤੁਹਾਨੂੰ? ਸੋਮਵਾਰ ਨੂੰ ਫਿਰ ਦੱਸਾਂਗੇ ਇਹਨਾਂ ਨੂੰ। ਇਹਨਾਂ ਨੇ ਜ਼ਮੀਨਾਂ ਲੈ ਰੱਖੀਆਂ ਨੇ ਉੱਥੇ, ਇਹ ਜਿਹੜੇ ਵੱਡੇ ਆਗੂ ਸਾਹਿਬਾਨ ਕਹਾਉਂਦੇ ਨੇ, ਸਸਤੀਆਂ ਲੋਕਾਂ ਦੀਆਂ ਜ਼ਮੀਨਾਂ ਲੈ ਕੇ ਇਹਨਾਂ ਨੇ ਬੇੜਾ ਬਿਠਾਇਆ ਉੱਥੇ। ਕੋਈ ਜ਼ਮੀਨ ਕਿਸੇ ਪਾਸੇ ਤੋਰ ਲਈ, ਕਿਸੇ ਨੀਵੀਂ ਕਰ ਲਈ, ਕਿਤੇ ਉੱਚੀ ਕਰ ਲਈ, ਇਹ ਹਾਲ ਹੈ ਇਹਨਾਂ ਦਾ। ਦੋ ਦੋ ਸੌ ਕਿੱਲਾ, ਚਾਰ ਚਾਰ ਸੌ ਕਿੱਲਾ, ਇਸ ਤਰ੍ਹਾਂ ਲੋਕਾਂ ਦੇ ਗਲ ਘੋਟੇ ਨੇ। ਹੁਣ ਜੇ ਘੱਗਰ ਦੀ ਰੱਬ ਨਾ ਕਰੇ ਤੇ ਕਦੀ ਮਾਰ ਹੁੰਦੀ ਆ ਆਪਣੇ, ਤੇ ਇੱਥੇ ਜੇ ਕੋਈ ਆਪਣੀਆਂ ਜ਼ਮੀਨਾਂ ਦੇ ਸੌਦੇ ਕਰਨ ਲੱਗ ਜੇ, ਮਨ ਨੂੰ ਤਕਲੀਫ ਤਾਂ ਹੋਊਗੀ ਨਾ। ਸੋ ਇਹੋ ਜਿਹਾ ਹਾਲ ਇਹਨਾਂ ਨੇ ਕੀਤਾ ਉੱਥੇ। ਪਰ ਲੋਕਾਂ ਨੂੰ ਪਤਾ ਹੈ, ਲੋਕਾਂ ਦੀ ਤਸੱਲੀ ਹੈ ਕਿ ਜੋ ਪੰਜਾਬ ਸਰਕਾਰ ਇਸ ਸਮੇਂ ਕਰ ਸਕਦੀ ਸੀ, ਇਸ ਸਮੇਂ ਹੋਰ ਕੁਝ ਨਹੀਂ, ਹਰ ਚੀਜ਼ ਮੁਹੱਈਆ ਕਰਾਈ। ਔਰ ਹੁਣ ਇੱਥੇ ਲਾ ਲਓ ਤੁਸੀਂ ਆਪਣੇ, ਇੱਥੇ ਆਪਣੇ ਸਾਰੇ ਪਿੰਡਾਂ ਦੇ ਵਿੱਚ, ਸਾਰੇ ਪਿੰਡਾਂ 'ਚ ਮੈਨੂੰ ਬੁਲਾ ਕੇ, ਪੰਜ ਚਾਰ ਪਿੰਡਾਂ ਦੇ ਵਿੱਚ ਤਾਂ ਪਾਠ ਦੇ ਭੋਗ ਵੀ ਹੋ ਗਏ, ਮੈਨੂੰ ਤੇ ਬੁਲਾ ਕੇ ਸਾਰੇ ਲੋਕਾਂ ਨੇ ਤਾਰੀਫ ਕੀਤੀ ਹੈ ਵੀ ਸਰਕਾਰ ਨੇ ਜੋ ਬਣ ਸਕਦਾ ਸੀ ਕੀਤਾ, ਔਰ ਸਾਰੇ ਆਪਾਂ ਇਸ ਚੀਜ਼ ਦੇ ਗਵਾਹ। ਪਰ ਚਲੋ ਕੋਈ ਗੱਲ ਨਹੀਂ, ਉਹਨਾਂ ਦਾ ਜਿਵੇਂ ਚੱਲਦਾ ਚੱਲੀ ਜਾਵੇ, ਪਰ ਆਪਾਂ ਆਪਦੀ ਚਾਲ ਚੱਲੀ ਜਾਣਾ, ਆਪਾਂ ਆਪਦੇ ਕੰਮ ਕਰੀ ਜਾਣੇ ਨੇ। ਆਪਾਂ ਮੈਨੂੰ ਇਸ ਚੀਜ਼ ਦਾ ਫਖਰ ਹੈ ਕਿ ਜਿਹੜੇ ਕੰਮ ਪਿਛਲੇ ਚਾਲੀ ਸਾਲਾਂ ਤੋਂ ਨਹੀਂ ਹੋਏ, ਉਹ ਆਪਣੇ ਹੁਣ ਹੋਏ ਨੇ। ਆ ਵੱਡੀ ਗੱਲ ਪਾਣੀ ਦੀ ਹੁੰਦੀ ਹੈ। ਅੱਜ ਸਭ ਤੋਂ ਵੱਡੀ ਜ਼ਰੂਰਤ ਖੇਤਾਂ ਨੂੰ ਪਾਣੀ ਦੀ ਹੈ, ਕਿਉਂਕਿ ਧਰਤੀ ਹੇਠਲਾ ਪਾਣੀ ਤੇ ਅਸੀਂ ਕੱਢ ਲਿਆ ਸਾਰਾ। ਉਹ ਵੀ ਮੈਂ ਗੱਲ ਕੱਲ੍ਹ ਕੀਤੀ ਸੀ, ਉਹ ਵੀ ਤੁਸੀਂ ਸੁਣੀ ਹੋਊਗੀ। ਅਸੀਂ ਪਾਣੀ ਕੋਈ ਆਪ ਨਹੀਂ ਪੀ ਗਏ ਪੰਜਾਬ ਦਾ, ਇਹ ਪੰਜਾਬ ਦਾ ਪਾਣੀ ਅਸੀਂ ਦੇਸ਼ ਤੇ ਕੁਰਬਾਨ ਕੀਤਾ ਆ। ਜਿਹਦੇ ਪਿੱਛੇ ਮੋਦੀ ਅੱਜ ਸਾਨੂੰ ਅੱਖਾਂ ਦਿਖਾਉਣ ਲੱਗ ਰਿਹਾ, ਇਹ ਬੀਜੇਪੀ ਵਾਲੇ ਸਾਨੂੰ ਜਲੀਲ ਕਰ ਰਹੇ ਨੇ। ਇਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਲੋਕ ਇਹ ਤੇ ਇਹ ਤੁਸੀਂ ਲੋਕ ਤੀ ਇਹ ਜਿਨ੍ਹਾਂ ਨੇ ਆਪਦਾ ਗਵਾ ਲਿਆ ਸਾਰਾ ਕੁਝ, ਧਰਤੀ ਹੇਠਲਾ ਪਾਣੀ ਗਵਾ ਲਿਆ, ਜ਼ਮੀਨਾਂ ਦੀ ਉਪਜਾਊ ਸ਼ਕਤੀ ਗਵਾ ਲਈ। ਆਪਾਂ ਚੌਲ ਕਿੱਥੇ ਖਾਂਦੇ ਆ? ਆਪਾਂ ਤਾਂ ਜਦੋਂ ਬਿਮਾਰ ਹੋ ਜੀ ਉਹਦੇ ਬੇਸ਼ੱਕ ਖਿਚੜੀ ਜੀ ਬਣ ਜੇ, ਨਹੀਂ ਤੇ ਆਪਾਂ ਚੌਲ ਕਿੱਥੇ ਖਾਂਦੇ ਆ? ਤੇ ਪਾਣੀ ਤਾਂ ਚੌਲਾਂ ਤੇ ਕੁਰਬਾਨ ਕਰਤਾ ਨਾ ਆਪਾਂ ਨੇ, ਚੌਲ ਪੈਦਾ ਕਰਕੇ ਸਾਰੇ ਦੇਸ਼ ਨੂੰ ਦੇਤੇ। ਸੋ ਇਸ ਕਰਕੇ ਪੰਜਾਬ ਦਾ ਹੱਕ ਹੈ, ਸਾਡੇ ਲੋਕਾਂ ਦਾ ਹੱਕ ਹੈ। ਤੇ ਪਰ ਉਹ ਮੋਦੀ ਸਾਹਿਬ ਮਜ਼ਾਕ ਕਰਕੇ ਚਲੇ ਗਏ। ਮੈਂ ਤਾਂ ਹੈਰਾਨ ਹਾਂ ਇਸ ਚੀਜ਼ ਤੋਂ, ਐਡੇ ਤੁਸੀਂ ਸਿਆਣੇ ਬਿਆਣੇ ਬੰਦੇ ਆ, ਤੁਸੀਂ ਕਿਹੋ ਜਿਹੀ ਬਿਆਨਬਾਜ਼ੀ ਕਰਦੇ ਹੋ। ਇੱਥੇ ਕਹਿ ਗਏ ਜੀ, ਕਹਿੰਦੇ ਤਾਂ ਮਾਈਨਿੰਗ ਹੋ ਗਈ ਤਾਂ ਫਲੱਡ ਆ ਗਏ। ਹੁਣ ਮੈਂ ਇਹ ਵੀ ਕੱਲ ਗੱਲ ਦੱਸੀ ਤੀ, ਮੈਂ ਕਿਹਾ ਗੱਲ ਹੀ ਵਧੀਆ ਹੋ ਗਈ। ਜੇ ਕਦੇ ਮੀਂਹ ਪਵਾਉਣਾ ਹੈ ਫਿਰ ਧਰਤੀ ਪੱਟ ਲਿਆ ਕਰਾਂਗੇ, ਮੀਂਹ ਪੈ ਜਾ ਕਰੂਗਾ। ਹੁਣ ਅਸੀਂ ਤਾਂ ਕਿਸੇ ਕਿਤਾਬ 'ਚ ਪੜ੍ਹਿਆ ਨਹੀਂ, ਇਹ ਪੜ੍ਹਿਆ ਤੁਸੀਂ ਦੱਸ ਦਿਓ, ਕਿਸੇ ਨੇ ਪੜ੍ਹਿਆ ਹੈ ਕਿਤਾਬ 'ਚ ਕਿਸੇ 'ਚ? ਹੁਣ ਇਹ ਨਵਾਂ ਫਾਰਮੂਲਾ ਦੱਸ ਕੇ ਕੱਲ ਸਾਨੂੰ ਕਹਿੰਦੇ ਮੈਨ ਮੇਡ ਫਲੱਡ ਹੁੰਦੇ ਨੇ ਜੀ ਕਹਿੰਦੇ। ਸੋ ਇਸ ਤਰ੍ਹਾਂ ਦੀਆਂ ਗੱਲਾਂ ਜੋ ਕੀਤੀਆਂ ਜਾ ਰਹੀਆਂ ਨੇ, ਦੇਖੋ ਸਾਡੇ ਜ਼ਖਮਾਂ ਤੇ ਜੇ ਮੱਲਮ ਨਹੀਂ ਲਾ ਸਕਦੇ ਤਾਂ ਨਮਕ ਛਿੜਕਣ ਦਾ ਕੰਮ ਨਾ ਕਰੋ, ਜਿਹਦੀ ਸਾਨੂੰ ਤਕਲੀਫ ਹੋ ਰਹੀ ਹੈ। ਅੱਜ ਹਰ ਪੰਜਾਬ ਦਾ ਬੰਦਾ ਮਹਿਸੂਸ ਕਰਦਾ ਹੈ ਵੀ ਸੋਲਾਂ ਸੌ ਕਰੋੜ ਕੀ ਹੁੰਦਾ ਆ। ਮੁੱਖ ਮੰਤਰੀ ਸਾਹਿਬ ਨੇ ਕੱਲ ਦੱਸਿਆ ਦੀ ਉੱਤੇ ਅੱਸੀ ਲੱਖ ਰੁਪਏ ਇੱਕ ਪਿੰਡ ਨੂੰ ਆਉਂਦਾ। ਜੇ ਇੱਕ ਸੜਕ ਇੱਕ ਕਿਲੋਮੀਟਰ ਬਣਾਉਣੀ ਹੋਵੇ ਅਠਾਰਾਂ ਫੁੱਟ ਦੀ ਤੇ ਕਰੋੜ ਰੁਪਇਆ ਚਾਹੀਦਾ। ਤੇ ਦੱਸੋ ਅੱਸੀ ਲੱਖ ਨਾਲ ਕੀ ਹੋਊਗਾ? ਕਿਹੜੀ ਫਸਲ ਦਾ ਮੁਆਵਜ਼ਾ ਹੋ ਜੂ, ਕਿਹੜਾ ਘਰ ਪੈ ਜਾਊਗਾ, ਕੀ ਹੋ ਜਾਊਗਾ? ਸੋ ਇਸ ਦੇ ਲਈ ਅਸੀਂ ਰੱਖਿਆ ਕੱਲ ਸਾਰੇ ਹੁਣ ਪਾਸ ਵੀ ਕਰਾਂਗੇ। ਪਰ ਮਤਲਬ ਦੇਖੋ ਪੰਜਾਬ ਸਰਕਾਰ ਹੀ ਕਰ ਸਕਦੀ ਹੈ। ਪਰ ਕੋਈ ਗੱਲ ਨਹੀਂ, ਆਪਣਾ ਹਲਕਾ ਠੀਕ ਰਿਹਾ ਠੀਕ ਰਹੂਗਾ ਤੇ ਜਿਹੜੇ ਕੰਮਕਾਰ ਹੋਈ ਜਾ ਰਹੇ ਨੇ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਨੇ ਤੇ ਬਾਕੀ ਜਿਹੜੇ ਕੰਮ ਨੇ ਉਹ ਵੀ ਆਪਾਂ ਸਾਰੇ ਰਲ ਮਿਲ ਕੇ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।